ਹੇ ਗੁੰਡਾ ਫਾਲਸਾ ਵਾਹੇ ਗੁੰਡیکی ਪਤੇ ਸੰਤਨ ਸਿੰਘ ਤੇ ਭਦਰ ਸਿੰਘ ਮਹਾਰਾਜ ਸਦਾਈ ਜਨਕਾਰ ਸਦਾਈ ਜਨਕਾਰ ਸਭ ਦਾ ਭਲਾ ਕਰੋ ਬੜੀ ਮਿਹਰ ਕਰੋ ਕਿਰਪਾ ਕਰੋ ਬੜੀ ਉਕੀ ਖੜੀ ਨਾ ਰੱਖਣ ਦਿਓ ਕਰੋ ਕਿਰਪਾ ke ਸਾਹੇ ਗੁਰ ਸਾਹਿਬ ਜੀ ਚਲੋ ਕ ਮਹੱਲਾਤੀ ਜਾ ਸਜਣ ਮਿਲੇ ਸਜਣਾ ਜੇਨ ਸਾਥ ਗੁਰ ਨਾਲ ਪਿਆਰ ਮੇਲ ਪ੍ਰੀਤਮ ਤਿਨੀ ਤੇ ਆਇਆ ਸਜੈ ਪ੍ਰੇਮ ਪਿਆਰ ਸਜਣ ਮਿਲੇ ਸਜਣਾ ਜੈਨ ਸਾਥ ਗੁਰ ਨਾਲ ਬਿਆਰ ਮੇਲ ਪ੍ਰੀਤਮ ਤਿਨੀ ਤੇ ਆਇਆ ਸਜੈ ਪ੍ਰੇਮ ਪਿਆਰ ਮਾ ਨਹੀਂ ਤੇ ਮਨ ਮੰਨਿਆ ਗੁਰ ਕੈ ਸ਼ਬਦ ਅਪਾਰ ਏ ਸਜਣ ਮਿਲਣਾ ਵਿਛੜੈ ਜੇ ਆਪ ਮਿਲੇ ਕਰਤਾਰ ਇਕ ਨਾ ਦਰਸਨ ਕੀ ਪਰਤੀਤ ਨ ਆਈਆ ਸ਼ਬਦ ਨ ਕਰਹਿ ਵਿਚਾਰ ਵਿਛੜ ਆ ਕਾ ਕੀ ਵਿਛੜੈ ਜੇ ਨਾ ਦੂਜੈ ਪਾਏ ਪਿਆਰ ਮਨ ਮੁਖ ਸੇਤੀ ਦੋਸਤੀ ਤੋੜੜੇ ਆ ਦਿਨ ਚਾਰ ਇਸ ਪ੍ਰੀਤੀ ਟੋਟਦੀ ਵਿਲਮ ਨਾ ਹੋ ਬਾਈ ਇਹ ਤੇ ਦੋਸਤੀ ਚੱਲਣ ਵਿਕਾਰ ਜਿੰਨਾ ਅੰਦਰ ਸਜੇ ਕਾ ਪਾਉ ਨਹੀਂ ਨਾਮ ਨ ਕਰੇ ਪਿਆਰ नानक تن سئو کیا کی چاہے دوستھی جے اپ پلائے کرتا ر محلاتی جا ایک سدا ایکتا رنگ رہ تن کہو سد بلہار جا ਤਾਨੇ ਮਨ ਧਨ ਅਰਬੀ ਤੈਨ ਕਾ ਨੇਵਨੇ ਵਲਾ ਗਉ ਪਾਏ ਤੈਨ ਮਿਲਿਆ ਮਨ ਸੰਤੋਖੀਆ ਤ੍ਰਿਸ਼ਨਾ ਭੁਖ ਸਭ ਜਾਏ ਨਾਨਕ ਨਾਮ ਰਤੇ ਸੁਖੀਏ ਸਦਾ ਸਜੇ ਸੋਲੇ ਵਲਾਏ ਬੋੜੀ ਤੇਸ ਗੁਰ ਕਾਹ ਹਵਾਰਿਆ ਜਿਨ ਹਰ ਕੀ ਹਰ ਕਥਾ ਸੁਣਾਈ ਤੇਸ ਗੁਰ ਕਾਹ ਸਾਜ ਬਲਿਹਾਰਣੈ ਜਿਨ ਹਰ ਸੇਵਾ ਬਣਤ ਵਰਨਾਈ ਸੋ ਸਾਤ ਗੁਰ ਪਿਆਰਾ ਮੇਰੇ ਨਾਲ ਹੈ ਜੇ ਚਾਹ ਕੇ ਚਾਏ ਮੈਨੋ ਲੈ ਛਡਾਈ ਤੇਸ ਗੁਰ ਕੋ ਸਾबास ਹੈ ਜੈਨ ਹਰ ਸੋ ਜੀ ਪਾਈ ਨਾਨਕ ਗੁਰ ਬਿਟੋ ਵਾਰਿਆ ਜਿਨ ਹਰ ਨਾਮ ਦੀਆ ਮੇਰੇ ਮਨ ਕੀ ਆਸ ਪੁਰਾਈ ਤੇ ਸਗੁਰ ਕੋ ਸਾबास ਹੈ ਜਿਨ ਹਰ ਸੋਜੀ ਪਾਈ ਨਾਨਕ ਗੁਰ ਵਿਟਹ ਵਾਰਿਆ ਜਨ ਹਰ ਨਾਮ ਦੀਆ ਮੇਰੇ ਮਨ ਕੀ ਆਸ ਪੁਰਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ